ਹਾਂਜੀ ਦੋਸਤੋ, ਅੱਜ ਦੇ ਬਲੌਗ ਤੁਹਾਡਾ ਸਵਾਗਤ ਹੈ। ਅੱਜ ਬਲੌਗ ਬਣਾਉਂਦੇ ਆ ਜਿੰਮੀ ਤੇ, ਕਿਉਂਕਿ ਅੱਜ ਜਿੰਮੀ ਦੀ ਤਬੀਅਤ ਠੀਕ ਨਹੀਂ ਸੀ। ਕੱਲਾ ਪਾਣੀ ਪੀ ਰਹੀ ਸੀ ਥੋੜਾ ਥੋੜਾ, ਹੋਰ ਕੁਝ ਨਹੀਂ ਖਾਦਾ ਸੀਗਾ ਕੱਲ੍ਹ ਦਾ ਸ਼ਾਮ ਦਾ, ਤੇ ਪਾਣੀ ਵੀ ਕੱਢ ਰਹੀ ਸੀਗੀ ਪੀ ਕੇ ਉਲਟੀ ਰਾਹੀਂ, ਪਾਣੀ ਵੀ ਨਹੀਂ ਪਚ ਰਿਹਾ ਸੀ, ਹੋਰ ਤਾਂ ਦੁੱਧ ਰੋਟੀ ਤਾਂ ਪਚਣੀ ਕੀ ਆ। ਤੇ ਉਧਰ ਟੌਮੀ ਭੌਂਕੀ ਜਾਂਦਾ, ਕਹਿੰਦਾ ਮੈਨੂੰ ਪਿਆਓ ਪਿਆਉਣੀ, ਕਹਿੰਦਾ ਜਿੰਮੀ ਨੂੰ ਪਿਆਈ ਜਾਂਦੇ। ਉਹ ਥੋੜਾ ਜਿਹਾ ਜੈਲਸੀ ਕਾ ਫੀਲ ਕਰਨ ਲੱਗ ਗਿਆ ਨਾ, ਜ਼ਿਆਦਾ ਭੌਂਕਦਾ, ਜ਼ਿਆਦਾ ਸ਼ਰਾਰਤੀ ਆ। ਤੇ ਜਿੰਮੀ ਚੁੱਪ ਚਾਪ ਸ਼ਰੀਫ ਜੀ ਬੈਠੀ ਬਣੀ ਬੈਠੀ ਰਹਿੰਦੀ ਵਿਚਾਰੀ। ਤੇ ਇੱਦਾਂ ਪਾਣੀ ਇਹ ਨਾਲੇ ਨਿਕਲਣ ਲੱਗ ਜਾਂਦੀਆਂ, ਪਾਣੀ ਵੀ ਨਹੀਂ ਪਚ ਰਿਹਾ ਸੀ ਉਹਦੇ। ਤੇ ਉਦੋਂ ਬਾਅਦ ਆਪਾਂ ਕੱਲ੍ਹ ਦੀ ਜ਼ਿਆਦਾ ਢਿੱਲੀ ਹੋਈ ਸੀਗੀ ਤੇ ਕੱਲ੍ਹ ਦੀ ਦਵਾਈ ਵੀ ਦੇ ਰਹੇ ਸੀ, ਰਾਤ ਲੈ ਆਏ ਸੀ ਰਾਤ ਹੀ, ਤੇ ਦਵਾਈ ਨਾਲ ਕੁਝ ਫਰਕ ਲੱਗ ਰਿਹਾ ਸੀ। ਪਾਣੀ ਪੀਣ ਲੱਗ ਗਈ ਸੀ, ਪਹਿਲਾਂ ਰਾਤ ਤਾਂ ਪਾਣੀ ਵੀ ਨਹੀਂ ਪੀਂਦੀ ਸੀ। ਤੇ ਇੱਦਾਂ ਲੈਟਰਿਨ ਵਿੱਚ ਲਹੂ ਆ ਰਿਹਾ ਸੀ, ਇੱਦਾਂ ਪਹਿਲੀ ਲੈਟਰਿਨ ਆ ਰਹੀ ਸੀ ਤੇ ਲੈਟਰਿਨ ਵਿੱਚ ਖੂਨ ਵੀ ਆ ਰਿਹਾ ਸੀ। ਤੇ ਉਦੋਂ ਬਾਅਦ ਆਪਾਂ ਫਿਰ ਹੌਸਪੀਟਲ ਦੁਬਾਰਾ ਸ਼ਾਮ ਨੂੰ ਲੈ ਕੇ ਗਏ ਚਾਚੇ ਦੇ ਨਾਲ ਜਿੰਮੀ ਨੂੰ ਉਠਾ ਕੇ ਸਿਵਲ ਹਸਪਤਾਲ ਆਪਣੇ ਗਿੱਦੜਬਾਹਾ ਲੈ ਕੇ ਗਏ ਸੀ। ਤੇ ਉਹਨਾਂ ਨੇ ਡਰਿਪ ਵਗੈਰਾ ਲਾਈ ਸੀ, ਇੰਜੈਕਸ਼ਨ ਵਗੈਰਾ ਲਾਏ ਪਾਏ ਸੀ ਡਰਿਪ ਦੇ ਵਿੱਚ, ਡਰਿਪ ਲਵਾ ਕੇ ਲਿਆਏ ਸੀ ਜਿੰਮੀ ਦੇ। ਤੇ ਪਹੁੰਚ ਗਏ ਸਿਵਲ ਹਸਪਤਾਲ ਤੇ ਡਾਕਟਰ ਵਿਚਾਰਾ ਬਹੁਤ ਆਪਣਾ ਵਧੀਆ ਸੀਗਾ, ਕਿਹੜਾ ਘਰੋਂ ਆ ਗਏ ਆ ਗਿਆ ਆਪਣੇ ਇੱਕ ਫੋਨ ਤੇ ਛਾਬੜਾ ਸਰ ਆਪਣੇ ਗਰੋਵਰ ਜੀ ਬਹੁਤ ਵਧੀਆ ਡਾਕਟਰ ਸੀਗੇ, ਤੇ ਫੋਨ ਕਰਨ ਤੇ ਆਪਣੇ ਆ ਗਏ ਹਸਪੀਟਲ 'ਚ ਸਰਕਾਰੀ 'ਚ, ਤੇ ਡਰਿਪ ਲਾਈ ਆਪਣੀ ਉਹਨਾਂ ਨੇ। ਤੇ ਸਰਕਾਰੀ ਹਸਪਤਾਲ ਆਪਣਾ ਗਊਸ਼ਾਲਾ ਰੋਡ ਤੇ ਪਸ਼ੂਆਂ ਦੇ ਸਪੈਸ਼ਲ ਕੁੱਤੇ ਦੇ ਮਾਹਿਰ ਨੇ ਡਾਕਟਰ ਆਪਣੇ, ਤੇ ਉਹਨਾਂ ਨੇ ਮੈਡੀਸਨ ਇਹਦੇ ਇੰਜੈਕਸ਼ਨ ਤੇ ਡਰੋਪਸ ਲਿਖ ਕੇ ਦਿੱਤੀਆਂ ਸੀਗੀਆਂ ਆਪਣੀ ਲਾਉਣ ਲਈ, ਜਿਹੜੀ ਆਪਣੀ ਡਰਿਪ। ਤੇ ਆਪਾਂ ਸਾਹਮਣੇ ਮੈਡੀਕਲ ਆ, ਚਹਿਲ ਮੈਡੀਕਲ ਪਸ਼ੂ ਹਸਪਤਾਲ ਦੇ, ਉੱਥੋਂ ਲੈ ਕੇ ਆਏ ਸੀਗੇ ਜਿੰਮੀ ਦੇ ਲਾਉਣ ਲਈ ਦਵਾਈ ਵਗੈਰਾ, ਸਪੈਸ਼ਲ ਇੰਜੈਕਸ਼ਨ ਤੇ ਵਿੱਚ ਡਰਿਪ ਦੇ ਪਾਉਣ ਲਈ ਇੰਜੈਕਸ਼ਨ, ਤੇ ਇੱਕ ਸੀਗੀ ਆਪਣੀ ਛੋਟੀ ਡਰਿਪ ਜੀ ਹੁੰਦੀ ਕੋਈ ਨਿੱਕੀ ਜੀ, ਤੇ ਇਸ ਨੂੰ ਲੈ ਕੇ ਆਏ ਸੀ ਮੈਡੀਸਨ ਜਿੰਮੀ ਦੀ। ਤੇ ਉਦੋਂ ਬਾਅਦ ਆਪਣੇ ਡਾਕਟਰ ਸਾਹਿਬ ਨੇ ਲਾਏ ਆਪਣੀ ਜਿੰਮੀ ਦੇ ਡਰਿਪ ਲਾਉਣ ਲੱਗ ਗਏ ਸੀਗੇ, ਵਾਲ ਕੱਟ ਰਹੇ ਸੀ ਥੋੜ੍ਹੇ ਥੋੜ੍ਹੇ, ਲੱਤ 'ਤੇ ਲਾਈ ਸੀ ਡਰਿਪ ਕਿਉਂਕਿ ਤੇ ਆਰਾਮ ਨਾਲ ਬੈਠੀ ਕੇ ਪਈ ਰਹੀ। ਤੇ ਛੋਟੀ ਡਰਿੱਪ ਸਾਰੀ ਤੇ ਵੱਡੀ ਥੋੜ੍ਹੀ ਜਿਹੀ ਲਾਈ ਸੀਗੀ, ਕਿਉਂਕਿ ਸਾਰੇ ਲਾ ਨਹੀਂ ਸਕਦੇ ਸੀਗੇ, ਵੇਟ ਦੇ ਹਿਸਾਬ ਨਾਲ ਲਾਈ ਸੀਗੀ ਵੱਡੀ ਡਰਿੱਪ। ਉਹ ਆਪਣੀ ਗਲੂਕੋਜ਼ ਵਾਲੀ ਸੀ ਐਨਰਜੀ ਦੇਣ ਲਈ, ਕਿਉਂਕਿ ਖਾਧਾ ਨਹੀਂ ਸੀ ਕੱਲ੍ਹ ਦਾ ਕੁਛ। ਤੇ ਦੂਜੀ ਸੀਗੀ ਲੈਟਰਿਨ ਤੇ ਉਲਟੀਆਂ ਨੂੰ ਰੋਕਣ ਦੇ ਲਈ। ਤੇ ਇਹ ਸ਼ਾਮ ਨੂੰ ਕੁਛ ਠੀਕ ਲੱਗ ਰਹੀ ਸੀ ਤਬੀਅਤ, ਉਲਟੀਆਂ ਵਗੈਰਾ ਠੀਕ ਹੋਈਆਂ ਸੀਗੀਆਂ ਤੇ ਪਾਣੀ ਵੀ ਥੋੜ੍ਹਾ ਜਿਹਾ ਪੀ ਲਿਆ ਸੀ ਤੇ ਜਿੰਮੀ ਨੇ।